ਅਹਿਮ ਤੇ ਵੱਡੀ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਕਿਸਾਨਾਂ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ ਸੀ ਕਿ 18 ਤੇ 19 ਤਰੀਕ ਨੂੰ ਪੰਜਾਬ ਦੇ ਵਿੱਚ ਡੀਸੀ ਦਫ਼ਤਰਾਂ ਦਾ ਘਿਰਾਓ ਕਰਾਂਗੇ, ਕਿਉਂਕਿ ਬਿਜਲੀ ਸੋਧ ਬਿੱਲ 2025 ਦਾ ਵਿਰੋਧ ਕਰ ਰਹੇ ਨੇ ਕਿਸਾਨ। ਪਰ 18 ਤਰੀਕ ਨੂੰ ਤਾਂ ਕਿਸਾਨਾਂ ਦੇ ਵੱਲੋਂ ਇਹ ਧਰਨੇ ਜਾਰੀ ਰੱਖੇ, 19 ਤਰੀਕ ਹੁੰਦੇ ਹੀ ਕਿਸਾਨਾਂ ਨੂੰ ਸੱਦਾ ਆ ਗਿਆ ਵੱਡੇ ਅਫਸਰਾਂ ਦਾ। ਚੰਡੀਗੜ੍ਹ ਦੇ ਵਿੱਚ ਅੱਜ ਕਿਸਾਨਾਂ ਦੀ ਅਹਿਮ ਮੀਟਿੰਗ ਹੋਣ ਜਾ ਰਹੀ ਹੈ, ਪਰ ਕਿਸਾਨਾਂ ਨੂੰ ਇਹ ਡਰ ਵੀ ਸਤਾ ਰਿਹਾ, ਕਿਉਂਕਿ ਜਿਸ ਤਰੀਕੇ ਦੇ ਨਾਲ ਇੱਕ ਸਾਲ ਪਹਿਲਾਂ ਕਿਸਾਨਾਂ ਦੀ ਮੀਟਿੰਗ ਕੇਂਦਰ ਦੇ ਨਾਲ ਹੋਣੀ ਸੀ, ਜਿਸ ਦੇ ਵਿੱਚ ਪੰਜਾਬ ਸਰਕਾਰ ਦੇ ਵੀ ਨੁਮਾਇੰਦੇ ਸ਼ਾਮਲ ਹੋਣੇ ਸੀ, ਉਸ ਵੇਲੇ ਚੰਡੀਗੜ੍ਹ ਦੇ ਵਿੱਚ ਕਿਸਾਨ ਆਗੂ ਗਏ ਤਾਂ ਕਿਸਾਨ ਆਗੂਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਸੀ, ਗ੍ਰਿਫਤਾਰ ਕਰ ਲਿਆ ਗਿਆ ਸੀ, ਪਿੱਛੋਂ ਮੋਰਚਾ ਖੇਰੂ ਖੇਰੂ ਕਰ ਦਿੱਤਾ। ਕਿਸਾਨਾਂ ਨੂੰ ਇਹ ਵੀ ਡਰ ਸਤਾ ਰਿਹਾ, ਪਰ ਕਿਸਾਨ ਕਹਿੰਦੇ ਅਸੀਂ ਗੱਲਬਾਤ ਤੋਂ ਨਹੀਂ ਭੱਜਦੇ, ਗੱਲਬਾਤ ਦਾ ਸੱਦਾ ਆਇਆ ਤਾਂ ਅਸੀਂ ਗੱਲਬਾਤ ਜ਼ਰੂਰ ਕਰਾਂਗੇ। ਤਾਂ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦੇ ਵੱਲੋਂ ਪੂਰੀ ਗੱਲਬਾਤ ਸਾਂਝੀ ਕੀਤੀ ਆ। ਆਖਰ ਕਿੰਨੇ ਵਜੇ ਮੀਟਿੰਗ ਆ, ਪੂਰੀ ਗੱਲਬਾਤ ਕਿਸਾਨ ਆਗੂ ਦੀ ਜ਼ੁਬਾਨੀ।
ਕਿਸਾਨ ਮਜ਼ਦੂਰ ਮੋਰਚਾ ਭਾਰਤ ਚੈਪਟਰ ਪੰਜਾਬ ਵੱਲੋਂ ਤੁਹਾਨੂੰ ਪਤਾ ਹੀ ਆ ਵੀ 2 ਦਿਨ, ਕੱਲ 18 ਤੇ ਅੱਜ 19, ਡੀਸੀ ਦਫ਼ਤਰਾਂ 'ਚ ਪੰਜਾਬ ਦੇ ਅੰਦਰ ਮੋਰਚਾ ਚੱਲ ਰਿਹਾ ਹੈਗਾ। ਔਰ ਜੇ ਸਰਕਾਰ ਗੱਲਬਾਤ ਨਾਲ ਮਸਲਾ ਨਹੀਂ ਨਿਬੇੜਦੀ ਹੈਗੀ ਤੇ ਮਜਬੂਰਨ ਸਾਨੂੰ 20 ਨੂੰ ਰੇਲਾਂ ਤੇ ਜਾਣਾ ਪੈ ਸਕਦਾ। ਤੋ ਕੱਲ ਦੇ ਬਹੁਤ ਸਾਰੇ ਜ਼ਿਲ੍ਹਿਆਂ 'ਚ ਦੌਰ ਹੋਏ ਆ ਗੱਲਬਾਤ ਦੇ। ਤੋ ਅੱਜ ਚੰਡੀਗੜ੍ਹ ਦੇ ਵਿੱਚ ਉੱਚ ਅਧਿਕਾਰੀਆਂ ਨਾਲ ਕਿਸਾਨ ਮਜ਼ਦੂਰ ਮੋਰਚਾ ਭਾਰਤ ਦੀ ਮੀਟਿੰਗ ਆ ਕਿਸਾਨ ਭਵਨ ਦੇ ਵਿੱਚ। ਤੋ ਲਗਭਗ ਅਸੀਂ ਜਾਣਕਾਰੀ ਦੇਣਾ ਚਾਹੁੰਦੇ ਸੀ ਵੀ 11 ਵਜੇ ਅਸੀਂ ਕਿਸਾਨ ਭਵਨ ਇਕੱਠੇ ਹੋਵਾਂਗੇ, ਮੀਡੀਆ ਨੂੰ ਵੀ, ਔਰ ਫਿਰ ਦੇਖਦੇ ਹਾਂ ਕੀ ਨਿਬੜਦਾ ਹੈਗਾ। ਇੱਕ ਤਾਂ ਬਿਜਲੀ ਸੋਧ ਬਿੱਲ 2025 ਦਾ ਖਰੜਾ ਰੱਦ ਕਰੋ, ਪ੍ਰੀਪੇਡ ਮੀਟਰ ਜਿਹੜੇ ਇਹ ਲਾਉਣੇ ਬੰਦ ਕਰੋ, ਉੱਤੇ ਪੁਰਾਣੇ ਮੀਟਰ ਲਾਓ। ਸ਼ੰਭੂ ਖਨੌਰੀ ਦਾ ਜਿੰਨਾ ਵੀ ਨੁਕਸਾਨ ਕੀਤਾ ਭਗਵੰਤ ਮਾਨ ਸਰਕਾਰ ਨੇ ਮੋਦੀ ਨਾਲ ਰਲ ਕੇ, ਉਹਦੀ ਭਰਪਾਈ ਕੀਤੀ ਜਾਵੇ। ਸ਼ਹੀਦ ਪਰਿਵਾਰਾਂ ਦਾ ਮੁਆਵਜ਼ਾ ਤੇ ਰਹਿੰਦੀਆਂ ਨੌਕਰੀਆਂ, ਜਿੰਨੇ ਵੀ ਅੰਦੋਲਨ, ਦਿੱਲੀ ਅੰਦੋਲਨ 1, 2, ਪੰਜਾਬ 'ਚ ਚੱਲੇ ਅੰਦੋਲਨ, ਸਾਰੇ ਕੇਸ ਵਾਪਸ, ਔਰ ਜਿਹੜੇ ਜ਼ਖਮੀ ਹੋ ਗਏ ਸੀਗੇ ਮੋਰਚੇ 'ਚ ਉਹਨਾਂ ਦਾ ਰਹਿੰਦਾ ਮੁਆਵਜ਼ਾ, ਪਰਾਲੀ ਵਾਲੇ ਕੇਸ ਜਿਹੜੇ ਆ ਵਾਪਸ ਕਰਾਉਣ ਦੀ ਮੰਗ, ਭਾਰਤਮਾਲਾ ਯੋਜਨਾ 'ਚ ਜਿਹੜੀਆਂ ਸੜਕਾਂ ਨਿਕਲ ਰਹੀਆਂ ਉਹਨਾਂ ਦਾ ਰਹਿੰਦਾ ਮੁਆਵਜ਼ਾ, ਔਰ ਜਿਵੇਂ ਹੋਰ ਮੰਗਾਂ ਸੀਗੀਆਂ, ਇਹਨਾਂ ਨੂੰ ਲੈ ਕੇ ਅੱਜ ਏਜੰਡੇ ਦੇ ਵਿੱਚ ਚਰਚਾ ਕਰਾਂਗੇ। ਸੋ ਤੁਹਾਨੂੰ ਯਾਦ ਹੋਊਗਾ ਇੱਕ ਵਾਰੀ ਕੇਂਦਰ ਨਾਲ ਮੀਟਿੰਗ ਸੀਗੀ ਚੰਡੀਗੜ੍ਹ 19 ਮਾਰਚ ਪਿਛਲੇ ਸਾਲ, ਗ੍ਰਿਫਤਾਰੀਆਂ ਹੋਈਆਂ ਸੀਗੀਆਂ ਵੱਡੇ ਪੱਧਰ ਤੇ, ਮਗਰੋਂ ਮੋਰਚਾ ਖਿੰਡਾਤਾ ਸੀਗਾ।
ਇਹ ਸਾਰਾ ਕਿਰਦਾਰ ਵੀ ਸਾਡੇ ਸਾਹਮਣੇ ਹੈਗਾ ਪੰਜਾਬ ਸਰਕਾਰ ਦਾ। ਫਿਰ ਵੀ ਕਿਸਾਨ ਮਜ਼ਦੂਰ ਮੋਰਚੇ ਦੀ ਸਮਝ ਆ ਵੀ ਗੱਲਬਾਤ ਨੂੰ ਕਦੇ ਵੀ ਜਿਹੜਾ ਵਾ ਠੁਕਰਾਇਆ ਨਹੀਂ ਹੈਗਾ। ਜ਼ਿਲ੍ਹੇ ਲੈਵਲ ਤੇ ਵੀ ਗੱਲਬਾਤ ਹੋਈ ਆ। ਦੇਖਦੇ ਆ ਇਸ ਮੀਟਿੰਗ ਚੋਂ ਕੀ ਨਿਕਲਦਾ ਹੈਗਾ। ਸਰਕਾਰ ਤੇ ਕੋਈ ਯਕੀਨ ਨਹੀਂ ਹੁੰਦਾ, ਕੁਝ ਵੀ ਕਰ ਸਕਦੀ ਹੁੰਦੀ ਆ। ਤੋ ਜਿੰਨੇ ਸਾਡੇ ਵਰਕਰ ਨੇ, ਆਗੂ ਸਾਹਿਬਾਨ ਨੇ, ਆਪਣੀਆਂ ਤਿਆਰੀਆਂ 'ਚ ਜੁਟੇ ਰਹਿਣ। ਫਿਰ ਵੀ ਅਸੀਂ ਪੋਜ਼ਿਟਿਵ ਆਸ ਨਾਲ ਮੀਟਿੰਗ ਦੇ ਵਿੱਚ ਜਾ ਰਹੇ ਹਾਂ ਵੀ ਸਰਕਾਰ ਮੰਗਾਂ ਦਾ ਨਿਬੇੜਾ ਕਰੇ। ਧੰਨਵਾਦ।
ਤਾਂ ਤੁਸੀਂ ਸੁਣਿਆ, ਕਿਸਾਨ ਆਗੂ ਸਰਬਣ ਸਿੰਘ ਪੰਧੇਰ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤਾਂ ਕਿਸਾਨ ਲਗਾਤਾਰ ਸੜਕਾਂ ਦੇ ਉੱਤੇ, ਰੇਲਾਂ ਦੀਆਂ ਪਟੜੀਆਂ ਦੇ ਉੱਤੇ ਜਾਂ ਫਿਰ ਡੀਸੀ ਦਫ਼ਤਰਾਂ ਦੇ ਬਾਹਰ ਨਜ਼ਰ ਆਉਂਦੇ ਨੇ, ਕਿਉਂਕਿ ਅੰਨਦਾਤਾ ਤਾਂ ਖੇਤਾਂ ਦੇ ਵਿੱਚ ਨਜ਼ਰ ਆਉਂਦਾ, ਪਰ ਇੱਥੇ ਸੜਕਾਂ ਦੇ ਉੱਤੇ, ਰੇਲਾਂ ਦੀਆਂ ਪਟੜੀਆਂ ਦੇ ਉੱਤੇ, ਡੀਸੀ ਦਫ਼ਤਰਾਂ ਦੇ ਬਾਹਰ ਅੰਨਦਾਤਾ ਬੈਠਣ ਨੂੰ ਮਜਬੂਰ ਹੋ ਗਿਆ। ਪੋਹ ਦੀਆਂ ਰਾਤਾਂ ਦੇ ਵਿੱਚ ਧਰਨੇ ਲਗਾਉਣ ਨੂੰ ਮਜਬੂਰ ਹੋ ਗਿਆ। ਸਰਕਾਰਾਂ ਅਣਗੌਲੀਆਂ ਕਰਦੀਆਂ ਨੇ। ਬਿਜਲੀ ਸੋਧ ਬਿੱਲ 2025 ਜਿਹੜਾ ਆ, ਉਸ ਦਾ ਵਿਰੋਧ ਕੀਤਾ ਜਾ ਰਿਹਾ ਕਿ ਉਸ ਨੂੰ ਰੱਦ ਕੀਤਾ ਜਾਵੇ। ਜੇ ਰੱਦ ਨਾ ਹੋਇਆ ਤਾਂ ਫਿਰ ਆਮ ਲੋਕਾਂ ਦੀ ਜੇਬਾਂ ਦੇ ਉੱਤੇ ਡਾਕਾ ਵੱਜੇਗਾ, ਕਿਉਂਕਿ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਦੇਣ ਦੇ ਲਈ ਇਹ ਸਾਰਾ ਕੁਝ ਕੀਤਾ ਜਾ ਰਿਹਾ। ਇਸ ਕਰਕੇ ਕਿਸਾਨ ਇਸ ਦਾ ਵਿਰੋਧ ਕਰ ਰਹੇ ਨੇ, ਚਿੱਪ ਵਾਲੇ ਮੀਟਰਾਂ ਦਾ ਵਿਰੋਧ ਕਰ ਰਹੇ ਨੇ। ਜੋ ਕਿਸਾਨੀ ਅੰਦੋਲਨ ਦੇ ਵਿੱਚ ਸ਼ਹੀਦ ਹੋ ਗਏ, ਉਹਨਾਂ ਦੇ ਮੁਆਵਜ਼ੇ ਦੀ ਮੰਗ ਹੈ। ਉਸ ਤੋਂ ਇਲਾਵਾ ਹੋਰ ਵੀ ਕਈ ਮੰਗਾਂ ਨੂੰ ਲੈ ਕੇ ਕਿਸਾਨ ਹੁਣ ਸੰਘਰਸ਼ ਦੇ ਰਾਹ ਦੇ ਉੱਤੇ ਚੱਲੇ ਨੇ। ਦੁਬਾਰਾ ਤੋਂ ਪੱਕੇ ਮੋਰਚੇ ਲਾਉਣ ਦੀਆਂ ਤਿਆਰੀਆਂ ਦੇ ਵਿੱਚ ਕਿਸਾਨ ਜੁਟ ਚੁੱਕੇ ਨੇ। ਪਰ ਅੱਜ ਦੀ ਅਹਿਮ ਮੀਟਿੰਗ ਚੰਡੀਗੜ੍ਹ ਦੇ ਵਿੱਚ ਜੋ ਹੋਣ ਵਾਲੀ ਹੈ, ਉਸ ਦੇ ਉੱਤੇ ਨਜ਼ਰਾਂ ਰਹਿਣਗੀਆਂ। ਆਖਰ ਮੀਟਿੰਗ ਦੇ ਵਿੱਚ ਕਿਸਾਨਾਂ ਦੀਆਂ ਮੰਗਾਂ ਪ੍ਰਵਾਨ ਹੁੰਦੀਆਂ ਨੇ ਜਾਂ ਫਿਰ ਤਿੱਖੇ ਸੰਘਰਸ਼ ਜਾਰੀ ਰਹਿਣਗੇ, ਦੇਖਣ ਵਾਲੀ ਗੱਲ ਹੈ।